ਨਹੀਂ ਹੋਇਆ। ਸੋ thank you ਸਾਰਿਆਂ ਦਾ। ਤੇ ਇਹ ਫਿਲਮ 'ਚ ਜਿੰਨੇ ਵੀ ਜਿਹੜੀ ਵੀ ਕਾਸਟ ਆ, ਮੈਨੂੰ ਐਂ ਲੱਗਦਾ ਸੀਗਾ ਵੀ ਇਹ ਫਿਲਮ ਸ਼ਾਇਦ ਉਹਨਾਂ ਸਾਰਿਆਂ ਤੋਂ ਬਿਨਾਂ ਅਧੂਰੀ ਆ। ਸਰਤਾਜ ਬਾਈ ਬਾਰੇ ਮੇਰੇ ਖਿਆਲ 'ਚ ਸਾਨੂੰ ਸਾਰਿਆਂ ਨੂੰ ਉਹ ਚਾਨਣ ਹੈਗਾ ਹੀ ਆ ਵੀ ਇਦਾਂ ਦੀ ਫਿਲਮ ਪੰਜਾਬ 'ਚ ਬਾਈ ਹੋਈ ਆ ਜਿਨ੍ਹਾਂ ਨਾਲ ਬਣਾ ਸਕਦੇ ਆ। ਓਬਵੀਅਸਲੀ ਸਿੰਮੀ ਚਾਹਲ ਦੀ ਮੈਂ ਹੁਣ ਕਹਿੰਦਾ ਸੋਹਣਾ ਵੀ ਨਹੀਂ ਲੱਗਦਾ ਕਿ ਬਹੁਤ ਵਧੀਆ ਐਕਟਰ ਆ, ਕਿਉਂਕਿ ਉਹਨਾਂ ਨੇ ਪ੍ਰੂਵ ਹੀ ਇੰਨੇ ਵਾਰੀ ਕਰਤਾ ਆਪਦੇ ਆਪ ਨੂੰ ਕਿ ਸਾਡੇ ਸ਼ਬਦ ਬਹੁਤ ਮਾਇਨੇ ਨਹੀਂ ਰੱਖਦੇ। BN ਭਾਜੀ ਸਾਡੇ ਸੀਨੀਅਰ ਆ, ਸਰਦਾਰ ਸੋਹੀ ਸਾਹਿਬ, ਜਿਨ੍ਹਾਂ ਨੂੰ ਆਪਾਂ ਸੱਚੀ ਮੁੱਚੀ ਬਾਬਾ ਬੋਹੜ ਕਹਿ ਸਕਦੇ ਆ। ਤੇ ਦੇਖੋ ਭਾਜੀ ਕਿਆ ਮਾਹੌਲ ਆ। ਤੇ ਰਾਣਾ ਬਾਈ ਜਿਹੜੇ ਮੇਰੇ ਖਿਆਲ 'ਚ ਬੱਚਿਆਂ ਦੀ, ਪੂਰੇ ਪੰਜਾਬ ਦੀ, ਸਾਡੀ ਸੁਸਾਇਟੀ ਦੀ ਹਮੇਸ਼ਾ ਹੀ ਚਿੰਤਾ ਕਰਦੇ ਰਹਿੰਦੇ ਆ। ਤੇ ਸੁੱਖੀ ਭਾਜੀ ਸਾਡੇ ਜਿਹੜੇ ਸੁੱਖੀ ਚਾਹਲ ਭਾਜੀ, ਜਿਨ੍ਹਾਂ ਨਾਲ ਜਦੋਂ ਵੀ ਕੋਈ ਮੈਂ ਸਕ੍ਰਿਪਟ ਨਵੀਂ ਲਿਖਦਾ, ਮੇਰੇ ਖਿਆਲ ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਹੀ ਸੁਣਾਉਣਾ। ਮਨੀਸ਼ ਭਾਜੀ ਜਿਹੜੇ ਵਾਰੀ-ਵਾਰੀ ਚੰਗੀਆਂ ਫਿਲਮਾਂ ਤੇ ਸਬਜੈਕਟ ਵਾਲੀਆਂ ਫਿਲਮਾਂ ਤੇ ਪੈਸੇ ਲਾਉਂਦੇ ਨੇ ਤੇ ਉਸ ਚੀਜ਼ ਨੂੰ ਅੱਗੇ ਲੈ ਕੇ ਆਉਂਦੇ। ਸਾਰੇ ਹੀ ਬੱਚੇ ਜਿੰਨੇ ਵੀ ਇਹ 'ਚ ਪਰਫਾਰਮ ਕਰਦੇ ਸੀ, ਮੇਰੇ ਖਿਆਲ 'ਚ ਉਹ ਸਾਰੇ ਹੀ ਹਿੱਸਾ ਸੀ। ਗਾਧੂ ਬਾਈ ਸਪੈਸ਼ਲੀ। ਤੇ ਮੈਨੂੰ ਲੱਗਦਾ ਅੱਜ ਸਭ ਤੋਂ ਵੱਧ ਜੇ ਕਿਸੇ ਨੂੰ ਬੋਲਣਾ ਚਾਹੀਦਾ ਤਾਂ ਸੁਵਿਧਾ ਨੂੰ ਬੋਲਣਾ ਚਾਹੀਦਾ, ਕਿਉਂਕਿ ਮੈਂ ਵੀ ਚਾਹੁੰਦਾ ਕਿ ਉਹ ਕੀ ਬੋਲਦੀ ਹੈ, ਕੀ ਸੁਣਨੀ। ਬਾਕੀ ਜਿਨ੍ਹਾਂ ਦਾ ਵੀ ਮੈਂ ਹਜੇ, ਸੁਖਵਿੰਦਰ ਰਾਜ ਸਾਡਾ ਬਾਈ, ਸੰਜੂ ਸੋਲੰਕੀ ਵੀਰਾ, ਸੀਮਾ ਮੈਡਮ, ਸਾਰੇ ਹੀ ਬੰਦਿਆਂ ਤੋਂ ਬਿਨਾ ਇਹ ਫਿਲਮ ਅਧੂਰੀ ਹੈ। ਪਵਨੇ ਮੇਰੇ ਖਿਆਲ 'ਚ ਪਤਾ ਨਹੀਂ ਕਿੱਥੇ ਆ ਉਹ। ਸੋ ਆਸ਼ੂਤੋਸ਼, ਸਾਰਿਆਂ ਤੋਂ ਬਿਨਾ ਇਹ ਫਿਲਮ ਅਧੂਰੀ ਸੀਗੀ। ਸਾਡੇ ਸਾਰਿਆਂ ਵੱਲੋਂ ਤੁਹਾਡਾ ਵੀ ਧੰਨਵਾਦ। ਤੇ ਹੁਣ ਅਸੀਂ ਇਹ ਆਸ ਕਰਦੇ ਹਾਂ ਕਿ ਤੁਸੀਂ ਸਾਡੀ ਆਵਾਜ਼ ਬਣ ਕੇ ਜਿਹੜੀਆਂ ਗੱਲਾਂ ਅਸੀਂ ਇੱਥੇ ਕਰਦੇ ਹਾਂ, ਸਾਡੀ ਆਵਾਜ਼ ਬਣ ਕੇ ਲੋਕਾਂ ਨੂੰ ਦੱਸੋ ਕਿ ਇਹ ਫਿਲਮ ਦੇਖਣੀ ਚਾਹੀਦੀ ਹੈ। ਤੇ ਬਾਕੀ ਤਾਂ ਲੋਕਾਂ ਤੇ ਹੀ, ਅਸੀਂ ਤਾਂ ਜੋ ਕੁਝ ਬੋਲਣਾ ਸੀ ਉਹ 2 ਘੰਟੇ 'ਚ ਬੋਲਤਾ। Thank you so much, ਧੰਨਵਾਦ।
ਸੁਵਿਧਾ।
ਨਹੀਂ ਹੋਇਆ। ਸੋ thank you ਸਾਰਿਆਂ ਦਾ। ਤੇ ਇਹ ਫਿਲਮ 'ਚ ਜਿੰਨੇ ਵੀ ਜਿਹੜੀ ਵੀ ਕਾਸਟ ਆ, ਮੈਨੂੰ ਐਂ ਲੱਗਦਾ ਸੀਗਾ ਵੀ ਇਹ ਫਿਲਮ ਸ਼ਾਇਦ ਉਹਨਾਂ ਸਾਰਿਆਂ ਤੋਂ ਬਿਨਾਂ ਅਧੂਰੀ ਆ। ਸਰਤਾਜ ਬਾਈ ਬਾਰੇ ਮੇਰੇ ਖਿਆਲ 'ਚ ਸਾਨੂੰ ਸਾਰਿਆਂ ਨੂੰ ਉਹ ਚਾਨਣ ਹੈਗਾ ਹੀ ਆ ਵੀ ਇਦਾਂ ਦੀ ਫਿਲਮ ਪੰਜਾਬ 'ਚ ਬਾਈ ਹੋਈ ਆ ਜਿਨ੍ਹਾਂ ਨਾਲ ਬਣਾ ਸਕਦੇ ਆ। ਓਬਵੀਅਸਲੀ ਸਿੰਮੀ ਚਾਹਲ ਦੀ ਮੈਂ ਹੁਣ ਕਹਿੰਦਾ ਸੋਹਣਾ ਵੀ ਨਹੀਂ ਲੱਗਦਾ ਕਿ ਬਹੁਤ ਵਧੀਆ ਐਕਟਰ ਆ, ਕਿਉਂਕਿ ਉਹਨਾਂ ਨੇ ਪ੍ਰੂਵ ਹੀ ਇੰਨੇ ਵਾਰੀ ਕਰਤਾ ਆਪਦੇ ਆਪ ਨੂੰ ਕਿ ਸਾਡੇ ਸ਼ਬਦ ਬਹੁਤ ਮਾਇਨੇ ਨਹੀਂ ਰੱਖਦੇ। BN ਭਾਜੀ ਸਾਡੇ ਸੀਨੀਅਰ ਆ, ਸਰਦਾਰ ਸੋਹੀ ਸਾਹਿਬ, ਜਿਨ੍ਹਾਂ ਨੂੰ ਆਪਾਂ ਸੱਚੀ ਮੁੱਚੀ ਬਾਬਾ ਬੋਹੜ ਕਹਿ ਸਕਦੇ ਆ। ਤੇ ਦੇਖੋ ਭਾਜੀ ਕਿਆ ਮਾਹੌਲ ਆ। ਤੇ ਰਾਣਾ ਬਾਈ ਜਿਹੜੇ ਮੇਰੇ ਖਿਆਲ 'ਚ ਬੱਚਿਆਂ ਦੀ, ਪੂਰੇ ਪੰਜਾਬ ਦੀ, ਸਾਡੀ ਸੁਸਾਇਟੀ ਦੀ ਹਮੇਸ਼ਾ ਹੀ ਚਿੰਤਾ ਕਰਦੇ ਰਹਿੰਦੇ ਆ। ਤੇ ਸੁੱਖੀ ਭਾਜੀ ਸਾਡੇ ਜਿਹੜੇ ਸੁੱਖੀ ਚਾਹਲ ਭਾਜੀ, ਜਿਨ੍ਹਾਂ ਨਾਲ ਜਦੋਂ ਵੀ ਕੋਈ ਮੈਂ ਸਕ੍ਰਿਪਟ ਨਵੀਂ ਲਿਖਦਾ, ਮੇਰੇ ਖਿਆਲ ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਹੀ ਸੁਣਾਉਣਾ। ਮਨੀਸ਼ ਭਾਜੀ ਜਿਹੜੇ ਵਾਰੀ-ਵਾਰੀ ਚੰਗੀਆਂ ਫਿਲਮਾਂ ਤੇ ਸਬਜੈਕਟ ਵਾਲੀਆਂ ਫਿਲਮਾਂ ਤੇ ਪੈਸੇ ਲਾਉਂਦੇ ਨੇ ਤੇ ਉਸ ਚੀਜ਼ ਨੂੰ ਅੱਗੇ ਲੈ ਕੇ ਆਉਂਦੇ। ਸਾਰੇ ਹੀ ਬੱਚੇ ਜਿੰਨੇ ਵੀ ਇਹ 'ਚ ਪਰਫਾਰਮ ਕਰਦੇ ਸੀ, ਮੇਰੇ ਖਿਆਲ 'ਚ ਉਹ ਸਾਰੇ ਹੀ ਹਿੱਸਾ ਸੀ। ਗਾਧੂ ਬਾਈ ਸਪੈਸ਼ਲੀ।
ਤੇ ਮੈਨੂੰ ਲੱਗਦਾ ਅੱਜ ਸਭ ਤੋਂ ਵੱਧ ਜੇ ਕਿਸੇ ਨੂੰ ਬੋਲਣਾ ਚਾਹੀਦਾ ਤਾਂ ਸੁਵਿਧਾ ਨੂੰ ਬੋਲਣਾ ਚਾਹੀਦਾ, ਕਿਉਂਕਿ ਮੈਂ ਵੀ ਚਾਹੁੰਦਾ ਕਿ ਉਹ ਕੀ ਬੋਲਦੀ ਹੈ, ਕੀ ਸੁਣਨੇ। ਬਾਕੀ ਜਿਨ੍ਹਾਂ ਦਾ ਵੀ ਮੈਂ ਹਜੇ, ਸੁਖਵਿੰਦਰ ਰਾਜ ਸਾਡਾ ਬਾਈ, ਸੰਜੂ ਸਲਾਂਕੀ ਵੀਰਾ, ਸੀਮਾ ਮੈਡਮ, ਸਾਰੇ ਹੀ ਬੰਦਿਆਂ ਤੋਂ ਬਿਨਾ ਇਹ ਫਿਲਮ ਅਧੂਰੀ ਹੈ। ਪਵਣੇ ਮੇਰੇ ਖਿਆਲ 'ਚ ਪਤਾ ਨਹੀਂ ਕਿੱਥੇ ਆ ਉਹ। ਸੋ ਆਸ਼ੂਤੋਸ਼, ਸਾਰਿਆਂ ਤੋਂ ਬਿਨਾ ਇਹ ਫਿਲਮ ਅਧੂਰੀ ਸੀਗੀ। ਸਾਡੇ ਸਾਰਿਆਂ ਵੱਲੋਂ ਤੁਹਾਡਾ ਵੀ ਧੰਨਵਾਦ। ਤੇ ਹੁਣ ਅਸੀਂ ਇਹ ਆਸ ਕਰਦੇ ਹਾਂ ਕਿ ਤੁਸੀਂ ਸਾਡੀ ਆਵਾਜ਼ ਬਣ ਕੇ ਜਿਹੜੀਆਂ ਗੱਲਾਂ ਅਸੀਂ ਇੱਥੇ ਕਰਦੇ ਹਾਂ, ਸਾਡੀ ਆਵਾਜ਼ ਬਣ ਕੇ ਲੋਕਾਂ ਨੂੰ ਦੱਸੋ ਕਿ ਇਹ ਫਿਲਮ ਦੇਖਣੀ ਚਾਹੀਦੀ ਹੈ। ਤੇ ਬਾਕੀ ਤਾਂ ਲੋਕਾਂ ਤੇ ਹੀ, ਅਸੀਂ ਤਾਂ ਜੋ ਕੁਝ ਬੋਲਣਾ ਸੀ ਉਹ 2 ਘੰਟੇ 'ਚ ਬੋਲਤਾ। Thank you so much, ਧੰਨਵਾਦ।
ਸੁਵਿਧਾ, ਸੁਵਿਧਾ।